ਭਾਰਤੀ ਜਨਤਾ ਪਾਰਟੀ ਨੇ ਮੰਗਲਵਾਰ ਨੂੰ ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦੀ ਜੰਮ ਕੇ ਆਲੋਚਨਾ ਕੀਤੀ ਹੈ। ਉਹਨਾਂ ਨੂੰ ਭਾਰਤ ਪਾਕਿਸਤਾਨ ਜੰਗਬੰਦੀ ਸਮਝੌਤੇ ਦੇ ਵਿਚਕਾਰ ਪ੍ਰਧਾਨ ਮੰਤਰੀ ਮੋਦੀ ਨੇ ਆਤਮ ਸਮਰਪਣ ਕਰ ਦਿੱਤਾ ਵਾਲੀ ਟਿੱਪਣੀ ਤੇ ਪਾਕਿਸਤਾਨੀ ਪ੍ਰਚਾਰ ਦਾ ਨੇਤਾ ਕਿਹਾ। ਭਾਜਪਾ ਬੁਲਾਰੇ ਸ਼ਹਿਜ਼ਾਦ ਪੂਨਾਵਾਲਾ ਨੇ ਕਾਂਗਰਸੀ ਨੇਤਾ ਨੂੰ ਸ਼ਸ਼ੀ ਥਰੂਰ ਅਤੇ ਹੋਰ ਪਾਰਟੀ ਨੇਤਾਵਾਂ ਦੀ ਗੱਲ ਸੁਣਨ ਲਈ ਕਿਹਾ, ਜਿਨ੍ਹਾਂ ਨੇ ਕਿਹਾ ਹੈ ਕਿ ਆਪਰੇਸ਼ਨ ਸਿੰਦੂਰ ਨੂੰ ਰੋਕਣ ਲਈ ਕਿਸੇ ਤੀਜੀ ਧਿਰ ਦੀ ਵਿਚੋਲਗੀ ਨਹੀਂ ਸੀ। ਰਾਹੁਲ ਗਾਂਧੀ ਨੇ ਇੱਕ ਵਾਰ ਫਿਰ ਸਮਝ ਲਿਆ ਹੈ ਕਿ ਐਲਓਪੀ ਦਾ ਅਰਥ ਪਾਕਿਸਤਾਨੀ ਪ੍ਰਚਾਰ ਦਾ ਆਗੂ ਹੈ। ਜਿਸ ਤਰ੍ਹਾਂ ਦਾ ਪ੍ਰਚਾਰ ਪਾਕਿਸਤਾਨ ਵੀ ਨਹੀਂ ਕਰ ਪਾਇਆ, ਉਹ ਕਰ ਰਿਹਾ ਹੈ। ਪੂਨਾਵਾਲਾ ਨੇ ਕਿਹਾ ਕਿ ਰਾਹੁਲ ਗਾਂਧੀ ਨੂੰ ਉਹ ਚੀਜ਼ਾਂ ਪਸੰਦ ਹਨ ਜੋ ਵਿਦੇਸ਼ੀ ਹਨ, ਭਾਵੇਂ ਉਹ ਪ੍ਰਚਾਰ ਹੋਵੇ ਜਾਂ ਨੇਤਾ। ਸ਼ਹਿਜ਼ਾਦ ਪੂਨਾਵਾਲਾ ਦੇ ਅਨੁਸਾਰ ਪਾਕਿਸਤਾਨ, ਜਿਸ ਨੇ ਸਵੀਕਾਰ ਕੀਤਾ ਹੈ ਕਿ ਆਪਰੇਸ਼ਨ ਸਿੰਦੂਰ ਦੌਰਾਨ ਭਾਰਤ ਦੁਆਰਾ ਉਸ ਨੂੰ ਕੁੱਟਿਆ ਗਿਆ ਸੀ, ਭਾਰਤ ਨਾਲ ਫੌਜੀ ਕਾਰਵਾਈ ਰੋਕਣ ਲਈ ਬੇਨਤੀ ਕਰ ਰਿਹਾ ਸੀ। ਰਾਹੁਲ ਗਾਂਧੀ ਡੀਜੀਐਮਓ ਨੇ ਜੋ ਕਿਹਾ, ਵਿਦੇਸ਼ ਮੰਤਰਾਲੇ ਨੇ ਕੀ ਕਿਹਾ, ਉਸ ਤੇ ਵਿਸ਼ਵਾਸ ਕਰੋ। ਜੇ ਉਹ ਨਹੀਂ ਹਨ ਤਾਂ ਘੱਟੋ-ਘੱਟ ਸ਼ਸ਼ੀ ਥਰੂਰ, ਮਨੀਸ਼ ਤਿਵਾੜੀ ਅਤੇ ਸਲਮਾਨ ਖੁਰਸ਼ੀਦ ਤੇ ਵਿਸ਼ਵਾਸ ਕਰੋ। ਉਹਨਾਂ ਨੇ ਕਿਹਾ ਕਿ ਕੋਈ ਵਿਚੋਲਗੀ ਨਹੀਂ ਹੋਈ ਹੈ। ਭਾਰਤ ਨੇ ਪਾਕਿਸਤਾਨ ਨੂੰ ਨਹੀਂ ਬੁਲਾਇਆ, ਉਹਨਾਂ ਦੇ ਡੀਜੀਐਮਓ ਨੇ ਭਾਰਤ ਤੱਕ ਪਹੁੰਚ ਕੀਤੀ।